ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। Welcome back Kawar Batth Pigeons YouTube channel and Facebook page. ਤੇ ਜਿੰਨੇ ਵੀ ਸਾਡੇ ਆਲ ਅੰਮ੍ਰਿਤਸਰ ਦੇ ਖਿਡਾਰੀ ਆ, ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਵਰ ਬਾਠ ਪਿਜਨਸ ਵੱਲੋਂ। ਤੇ ਅੱਜ ਜੀ ਆਪਾਂ ਜਿਹੜੀ ਆ ਗੱਲਬਾਤ ਕਰਾਂਗੇ, ਸਾਡੇ ਕਵਰ ਉਸਤਾਦ ਜੀ ਹੁਣੀ ਕੈਨੇਡਾ ਵਾਲੇ ਹਰ ਸਾਲ ਬਹੁਤ ਵਧੀਆ ਟੂਰਨਾਮੈਂਟ ਕਰਵਾਉਂਦੇ ਆ ਤੇ ਐਰਕੀ ਇਹਨਾਂ ਅੱਸੂ ਦਾ ਟੂਰਨਾਮੈਂਟ ਵੀ ਕਰਵਾਇਆ ਤੇ ਉਹਦਾ ਅੱਜ ਇਨਾਮ ਵੰਡ ਸਮਾਰੋਹ ਸੀ ਤੇ ਤੁਹਾਨੂੰ ਵਿਖਾ ਵੀ ਦਿੰਨੇ ਆ ਜੀ। ਆਓ ਜੀ, ਵੇਖ ਲਓ ਛੇਵਾਂ ਟੂਰਨਾਮੈਂਟ। ਤੇ ਆਹ ਜਿਹੜੇ ਵੀ ਇਨਾਮ ਆ, ਇਹ ਸਾਰੇ ਕਵਰ ਉਸਤਾਦ ਜੀ ਹੁਣਾਂ ਨੇ ਮੱਲਾਂ ਮਾਰੀਆਂ ਵਾ ਜੀ। ਕਵਰ ਉਸਤਾਦ ਜੀ ਕੈਨੇਡਾ ਵਾਲੇ, ਇਹ ਸਾਰੇ ਇਨਾਮ ਉਹਨਾਂ ਦੀ ਝੋਲੀ ਪਏ ਆ। ਪਰਮਾਤਮਾ ਅੱਗੋਂ ਵੀ ਇਹਨਾਂ ਨੂੰ ਜਿਹੜਾ ਵਾ ਇੱਜ਼ਤਾਂ ਨਾਲ ਨਵਾਜੇ ਜੀ। ਤੇ ਬਾਕੀ ਗੱਲ ਕਰ ਲੈਂਦੇ ਆਪਣੇ ਸੂਰਜ ਵੀਰ ਜੀ ਨਾਲ, ਕਿਉਂਕਿ ਇਹਨਾਂ ਦਾ ਬੜਾ ਕਿਰਦਾਰ ਹੈਗਾ ਵਾ ਉਹ ਛੱਤ ਦੇ ਉੱਤੇ ਕਬੂਤਰ ਉਡਾਉਣ ਦੇ ਵਿੱਚ, ਕਬੂਤਰ ਨੂੰ ਸੰਭਾਲਣ ਦੇ ਵਿੱਚ ਤੇ ਕਿੱਦਾਂ ਕਬੂਤਰ ਤਿਆਰ ਹੁੰਦਾ ਵਾ, ਸਾਰੀ ਜਿਹੜੀ ਹੱਥੀਂ ਕਬੂਤਰਬਾਜ਼ੀ ਸੂਰਜ ਵੀਰ ਜੀ ਹੁਣਾਂ ਨੇ ਆਪ ਕੀਤੀ ਹੋਈ ਆ। ਇਹ ਕੋਈ ਕਮਰੇ ਦੀ ਕਬੂਤਰਬਾਜ਼ੀ ਨਹੀਂ ਹੈਗੀ ਵੀ ਜਿਹੜੀ ਆਪਾਂ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰ ਲਈਏ, ਇਹ ਕੋਠੇ ਦੀ ਕਬੂਤਰਬਾਜ਼ੀ ਆ, ਠੀਕ ਆ। ਤੇ ਨਾਲ ਸਾਡੇ ਰਾਜਵੀਰ ਭਾਈ ਹੋਣੀ ਆ। ਤੇ ਉਦਣ ਵੀ ਤੁਸੀਂ ਇਨਾਮ ਵੰਡ ਸਮਾਰੋਹ ਤੇ ਵੇਖਿਆ ਸੀ ਕਿ ਇਹਨਾਂ ਨੇ ਉਦਣ ਵੀ ਛੱਕਾ ਮਾਰਿਆ ਸੀ, ਦੂਜਾ ਇਨਾਮ ਸੀ। ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਇਹਨਾਂ ਨੇ ਛੱਕਾ ਮਾਰ ਘੱਤਿਆ। ਤੇ ਆ ਇਨਾਮ ਵੇਖ ਲਓ, ਬਾਕੀ ਸੂਰਜ ਵੀਰ ਨਾਲ ਕਰਦੇ ਆ ਆਪਾਂ ਗੱਲ। ਸਤਿ ਸ਼੍ਰੀ ਅਕਾਲ ਸੂਰਜ ਵੀਰ ਜੀ, ਕੀ ਹਾਲ ਚਾਲ ਜੋ? ਪਹਿਲੋਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਵਰ ਬਾਠ ਪਿਜਨਸ ਵੱਲੋਂ ਤੇ ਸਾਡੇ ਜਿੰਨੇ ਵੀ ਯਾਰ ਦੋਸਤ ਮਿੱਤਰ ਭਰਾ ਉਹਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਪੈਸ਼ਲ ਕਵਰ ਉਸਤਾਦ ਜੀ ਹੁਣਾਂ ਨੂੰ ਮੁਬਾਰਕਾਂ। ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਕਵਰ ਉਸਤਾਦ ਜੀ ਹੁਣਾਂ ਦੇ ਕਿ ਉਹ ਸਾਡੇ ਬਾਰੇ ਮਤਲਬ ਬਹੁਤ ਵਧੀਆ ਸਾਨੂੰ ਸਹਿਯੋਗ ਦਿੰਦੇ ਆ, ਠੀਕ ਆ। ਕਿਸੇ ਗੱਲੋਂ ਉਹਨਾਂ ਨੇ ਕਦੀ ਸਾਨੂੰ ਕਮੀ ਨਹੀਂ ਰੱਖੀ, ਔਨ ਕੈਮਰਾ ਕਹਿ ਰਹੇ ਅਸੀਂ। ਤੇ ਜੋ ਵੀ ਆਪਾਂ ਡਿਮਾਂਡ ਪਾਈ ਆ, ਆਪਾਂ ਨੂੰ ਕਦੀ ਨਾ ਨਹੀਂ ਕੀਤੀ ਉਹਨਾਂ ਕਿਸੇ ਗੱਲੋਂ ਵੀ, ਚਾਹੇ ਕਬੂਤਰਾਂ ਦੇ ਹਵਾਲੇ ਤੋਂ ਲਾ ਲਓ, ਕੁਛ ਵੀ ਲਾ ਲਓ ਤੁਸੀਂ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਆ। ਤੇ ਸੂਰਜ ਵੀਰ ਜੀ, ਐਰਕੀ ਅੱਸੂ ਦੇ ਵਿੱਚ ਜਦੋਂ ਕਬੂਤਰਬਾਜ਼ੀ ਚਾਲੂ ਕੀਤੀ ਸੀ ਤੁਸੀਂ, ਠੀਕ ਆ, ਤੇ ਉਹ ਤਿਆਰੀ ਨੂੰ ਲੈ ਕੇ ਕਿੱਦਾਂ ਚੱਲੇ ਸੀ?
ਤਿਆਰੀ ਹੁਣ ਇੱਦਾਂ ਹੀ ਆ, ਹੁਣ ਆਪਣੇ ਆਪ ਤਿਆਰੀ ਇੱਦਾਂ ਹੀ ਆ ਕਿ ਕਬੂਤਰ ਨੂੰ ਟ੍ਰੇਨ ਕਰਨਾ, ਠੀਕ ਆ, ਉਹ ਆਪਣੇ ਹੱਥ ਵਾਸਤੇ ਆਪਾਂ ਕਿੱਦਾਂ ਕਰਨਾ, ਕਿੱਥੋਂ ਸ਼ੁਰੂ ਕਰਨਾ, ਕਿੱਥੋਂ ਖਤਮ ਕਰਨਾ। ਤੇ ਮੈਂ ਸ਼ੁਰੂ ਤੋਂ ਮਤਲਬ ਇਹ 2015 ਤੋਂ ਲੈ ਕੇ, 2015 ਤੋਂ ਕਬੂਤਰਬਾਜ਼ੀ 'ਚ ਪਿਆ ਸੀ। ਮੈਂ 2022 ਤੱਕ ਕਵਰ ਵੀਰ ਨਾਲ ਰਿਹਾ, ਇਹ ਸਾਰਾ ਕੁਝ ਉਹਨਾਂ ਕੋਲ ਸਿੱਖਿਆ। ਉਹ ਮੇਰੇ ਉਸਤਾਦ ਵੀ ਆ, ਭਰਾ ਵੀ ਆ ਤੇ ਉਹਨਾਂ ਦਾ ਚੇਲਾ ਵੀ ਆ।
ਤੇ ਸਾਰੀ ਹੁਣ ਜਿਹੜੀ ਛੱਤ ਦੀ ਦੇਖਭਾਲ ਤੁਹਾਡੇ ਹੱਥ ਹੁੰਦੀ ਆ, ਠੀਕ ਆ। ਲਓ ਜੀ, ਇਹਨਾਂ ਕੋਲ ਆਪਾਂ ਤੁਹਾਨੂੰ ਕੋਈ ਨਾ ਕੋਈ ਅੱਜ ਗਿਫਟ ਵੀ ਲੈ ਕੇ ਦੇਵਾਂਗੇ।
ਗਾਂਹ ਹੁਣ ਜੇਠ ਦਾ ਸ਼ੌਂਕ ਸ਼ੁਰੂ ਹੋਣਾ ਵਾ, ਉਹਦੇ ਵਾਸਤੇ ਕਿੱਦਾਂ ਕਬੂਤਰ ਬਾਹਰ ਕੱਢਣੇ ਆ ਜਾਂ ਮੈਡੀਸਿਨ ਦੇ ਹਵਾਲੇ ਨਾਲ ਵੀ ਗੱਲ ਕਰਾਂਗੇ, ਕਿਉਂਕਿ ਇਹਨਾਂ ਨੇ ਇੱਕ ਪੂਰਾ ਪ੍ਰੈਕਟੀਕਲ ਕੀਤਾ ਹੋਇਆ ਵਾ ਤੇ ਉਹਦੇ ਬਾਰੇ ਵੀ ਆਪਾਂ ਸਾਰੀ ਗੱਲ ਕਰਾਂਗੇ। ਤੇ ਸੂਰਜ ਵੀਰ ਜੀ, ਹੁਣ ਗਾਂਹ ਜੇਠ ਦਾ ਮੌਸਮ ਆਉਣਾ ਵਾ ਤੇ ਉਹਦੇ ਵਾਸਤੇ ਨਵੇਂ ਖਿਡਾਰੀਆਂ ਵਾਸਤੇ ਦੱਸੋ, ਜਿਨ੍ਹਾਂ ਨੇ ਨਵੀਂ ਤਿਆਰੀ ਕਰਨੀ ਹੋਵੇ ਜੇਠ ਵਾਸਤੇ, ਤੇ ਉਹ ਕਬੂਤਰ ਪਟਾਈ ਕਰਕੇ ਗਜਾਉਣ ਜਾਂ ਕਬੂਤਰਾਂ ਨੂੰ ਗਜਾ ਕੇ ਪਟਾਈ ਕਰਨ?
ਪਹਿਲੇ ਤੇ ਮੇਰੀ ਗੱਲ ਸੁਣੋ, ਪਹਿਲੇ ਤਾਂ ਆਪਾਂ ਕਬੂਤਰ ਪੱਟਾਂਗੇ, ਠੀਕ ਹੈ। ਪਹਿਲੇ ਤਾਂ ਆਪਾਂ ਕਬੂਤਰ ਪੱਟਾਂਗੇ, ਫਿਰ ਆਪਾਂ ਉਹਨਾਂ ਨੂੰ ਬਾਹਰ ਕੱਢਾਂਗੇ, ਉਸ ਹਿਸਾਬ ਨਾਲ ਤੋਰਾ ਫੇਰਾ ਕਰਾਵਾਂਗੇ ਉਹਨਾਂ ਨੂੰ ਜਾਲ ਦੇ ਉੱਤੇ ਥੱਲੇ, ਕਿੱਦਾਂ ਆਪਾਂ ਉਹਨਾਂ ਨੂੰ ਆਪਣੇ ਆਪਣੇ ਤਰੀਕੇ ਨਾਲ, ਮਤਲਬ ਤੇ ਉਹਨੂੰ ਉੱਤੇ ਥੱਲੇ ਕਿੱਦਾਂ ਕਰਨਾ ਆਪਾਂ, ਉਸ ਹਿਸਾਬ ਨਾਲ ਉਹਨਾਂ ਦੀ ਸੈਟਿੰਗ ਹੋਣੀ ਆ। ਫਿਰ ਆਪਾਂ ਜੋੜੇ ਲਾਵਾਂਗੇ, ਜੋੜੇ ਲਾ ਕੇ ਜਾਲ 'ਤੇ ਸੁੱਟਾਂਗੇ, ਜਾਲ 'ਤੇ ਛੱਡ ਕੇ ਬਾਅਦ 'ਚ ਫਿਰ ਆਪਾਂ ਖੁੱਲ੍ਹੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੁੱਲ੍ਹੇ ਰਹਿਣ, ਉੱਤੇ ਥੱਲੇ ਹੁੰਦੇ ਰਹਿਣ, ਥਾਪਾਂ ਲਾਉਂਦੇ ਰਹਿਣ।
ਉੱਤੇ ਥੱਲੇ।
ਹਾਂਜੀ। ਤੇ ਬਾਅਦ 'ਚੋਂ ਜਦੋਂ ਪਤਾ ਲੱਗ ਗਿਆ ਕਿ ਕਬੂਤਰ ਸਾਰ ਹੋ ਗਿਆ, ਸਪਾਰਦਾਰ ਹੋ ਗਿਆ, ਉਹਨਾਂ ਨੂੰ ਹੌਲੀ ਹੌਲੀ ਕੱਢਣਾ ਸਟਾਰਟ ਕਰ ਦਿਓ, ਠੀਕ ਹੈ। ਜਦੋਂ ਆਪੇ ਉੱਤੇ ਥੱਲੇ ਹੋਣ ਡਿਆ ਪਏ, ਉੱਡਣ ਡਿਆ ਪਏ, ਪਤਾ ਲੱਗ ਗਿਆ ਇਹ ਖੁੱਲ੍ਹ ਗਿਆ, ਬਾਅਦ 'ਚ ਉਹਨਾਂ ਨੂੰ ਪਾ ਦਿਓ ਡਾਰਾਂ 'ਚ, ਠੀਕ ਹੈ। ਡਾਰਾਂ 'ਚ ਪਾ ਕੇ ਬਾਅਦ 'ਚ ਫਿਰ ਤੁਹਾਨੂੰ ਪਤਾ ਹੀ ਅੱਗੇ ਪ੍ਰੋਸੀਜਰ, ਡਾਰਾ ਡਾਰਾ।
ਅੱਛਾ, ਤੇ ਪ੍ਰੋਸੀਜਰ ਸਾਰਿਆਂ ਨੂੰ ਪਤਾ ਵਾ। ਤੁਹਾਡੇ ਹਿਸਾਬ ਨਾਲ ਜਦੋਂ ਜੇਠ ਦੀ ਤਿਆਰੀ ਕਰਨੀ ਆ, ਕਬੂਤਰਾਂ ਨੂੰ ਸਵੇਰੇ ਉਡਾਉਣਾ ਚਾਲੂ ਕਰਨਾ ਚਾਹੀਦਾ ਵਾ ਜਾਂ ਦੁਪਹਿਰ ਤੋਂ ਪਿੱਛੇ ਆਉਣਾ ਚਾਹੀਦਾ?
ਮੇਰੇ ਹਿਸਾਬ ਨਾਲ 10 ਕੁ ਵਜੇ ਨਾਲ ਕੱਢਣੇ ਚਾਹੀਦੇ।
ਅੱਛਾ, 10 ਵਜੇ ਕੱਢਣੇ ਸ਼ੁਰੂ ਕਰਨ।
ਕਿਉਂਕਿ ਸਵੇਰੇ ਸਵੇਰੇ ਕਬੂਤਰ ਬੰਦ ਹੋ ਜਾਂਦਾ ਵਾ। ਹਾਂਜੀ, ਦੁਪਹਿਰ ਦੇ ਟਾਈਮ ਥੋੜ੍ਹਾ ਘੱਟ ਵੱਧ।
ਘੱਟ ਵੱਧ। ਠੀਕ ਹੋ ਗਿਆ, ਬਿਲਕੁਲ ਸਹੀ ਗੱਲ ਹੈ ਜੀ। ਤੁਸੀਂ 10 ਵਜੇ ਕੱਢੋ, ਉਸ ਤੋਂ ਬਾਅਦ ਪਿੱਛੇ ਆਈ ਜਾਓ, ਆਈ ਜਾਓ।
ਉਸ ਤੋਂ ਬਾਅਦ ਪਿੱਛੇ ਟਾਈਮ ਘਟਾਈ ਜਾਓ, ਘਟਾਈ ਜਾਓ, ਘਟਾਈ ਜਾਓ।
ਅੱਛਾ, ਆਉਣ ਵਾਲੇ ਟਾਈਮ ਦੇ ਵਿੱਚ ਸੂਰਜ ਵੀਰ ਜੀ, ਤੁਸੀਂ ਅੰਦਾਜ਼ਾ ਲਾ ਸਕਦੇ ਜੋ ਵੀ ਗਾਂਹ ਤੁਹਾਡੀ ਗੇਮ ਆ ਜਿੱਦਾਂ ਦੀ, ਤੁਹਾਨੂੰ ਕਬੂਤਰ ਲਾਈਟਾਂ ਤੇ ਲਾਉਣੇ ਪੈਣਗੇ, ਕਿਉਂਕਿ ਐਤਕੀ ਤੁਹਾਡੀ ਬੈਡ ਲੱਕ ਹੋਈ ਆ ਤੇ ਲਾਈਟਾਂ ਕਰਕੇ ਹੋਈ ਆ। ਮੰਨਦੇ ਇਸ ਚੀਜ਼ ਨੂੰ?
ਹਾਂਜੀ, ਮੰਨਦੇ।
ਹੁਣ ਤੁਸੀਂ ਇਹ ਲਾਈਟਾਂ ਦੇ ਉੱਤੇ ਜ਼ਰੂਰ ਕਬੂਤਰ ਗਾਂਹ ਟੂਰਨਾਮੈਂਟ 'ਚ ਲਾਓਗੇ?
ਹਾਂਜੀ, ਜ਼ਰੂਰ ਲਾਵਾਂਗੇ।
ਕਿਉਂਕਿ ਐਤਕੀ ਤੁਹਾਡੀ ਲਾਈਟਾਂ ਕਰਕੇ ਹੀ ਹੋਈ ਆ।
ਬਾਕੀ ਵੇਖੋ ਵਾਹਿਗੁਰੂ ਕੀ ਕਰਦੇ, ਉਹਨਾਂ ਦੇ ਹੱਥ ਵੱਸ ਆ, ਉੱਥੋਂ ਤੱਕ ਐਤਕੀ ਜਾਣੇ ਵੀ ਆ ਕਿ ਨਹੀਂ।
ਬਾਕੀ ਤਿਆਰੀ ਹੋ ਰਹੀ ਆ 2025 ਸ਼ੌਕ ਵਾਸਤੇ?
ਤਿਆਰੀ ਤੇ ਫੁੱਲ ਹੀ ਆ। ਹਾਂਜੀ।
ਤੇ ਇਹ ਬਿਲਕੁਲ ਜੀ, ਰਾਜਵੀਰ ਭਾਜੀ ਵੀ ਨਾਲ ਹੈਗੇ ਆ।
ਰਾਜੂ ਵੀਰ ਹੈਗੇ ਆਪਣੇ।
ਤੇ ਰਾਜਵੀਰ ਭਾਈ, ਤੁਸੀਂ ਵੀ ਛੱਤ ਤੇ ਹੀ ਹੁੰਦੇ ਜੋ?
ਹਾਂਜੀ, ਹਾਂਜੀ।
ਠੀਕ ਆ। ਤੇ ਜਿਹੜੀ ਤਿਆਰੀ ਸ਼ਿਆਰੀ ਚੱਲਦੀ ਹੁੰਦੀ ਆ ਕਬੂਤਰਾਂ ਦੀ, ਤੇ ਵੀਰ ਜੀ ਨਾਲ ਦੱਸਿਆ ਜੇਠ ਦੀ ਤਿਆਰੀ ਕਿੱਦਾਂ ਕਰਨੀ ਚਾਹੀਦੀ ਆ ਆਪਾਂ, ਹਨਾ? ਤੇ ਗਾਂਹ ਹੁਣ ਜੇਠ ਦੇ ਵਿੱਚ
ਬਸ ਕਵਰ ਉਸਤਾਦ ਨੇ ਜਿੱਦਾਂ ਕਹਿਣ ਉਦਾਂ ਚੱਲਦੇ ਆ।
ਉਹਨਾਂ ਦਾ ਪੂਰਾ ਸਹਿਯੋਗ ਆ, ਤੁਹਾਡੇ ਰਾਬਤੇ 'ਚ ਹੀ ਹੁੰਦੇ ਹੋ।
ਛੱਤ ਹੀ ਉਹਨਾਂ ਦੀ ਹੈ ਜੀ।
ਛੱਤ ਤੇ ਸਾਨੂੰ ਪਤਾ ਉਹਨਾਂ ਦੀ ਆ ਜੀ। ਹਾਂ, ਛੱਤ ਉਹਨਾਂ ਦੀ ਆ।
ਸਾਨੂੰ ਸਹਿਯੋਗ ਬੜਾ ਵਾ, ਪਵਨ ਵੀਰ ਆ ਭਿੱਖੀਵਿੰਡ, ਉਹਨਾਂ ਦਾ ਬਹੁਤ ਸਹਿਯੋਗ ਆ। ਇੰਦਾ ਵੀਰ ਨਗਰ ਤੋਂ, ਨਿੰਮਾ ਵੀਰ ਮਾਵੇ ਤੋਂ ਆ, ਤੇ ਸੂਰਜ ਵੀਰ ਆਪਣਾ, ਇਹ ਜਦੋਂ ਕਹੀਏ ਉਸੇ ਵੇਲੇ ਹਾਜ਼ਰ ਹੁੰਦਾ। ਤੇ ਬਾਕੀ ਵੀ ਕਾਫੀ ਜਣੇ ਨਾਲ ਸਹਿਯੋਗ ਆ ਸਾਰੇ।
ਇਹਨਾਂ ਦਾ ਹੱਥ ਵੀ ਬੜਾ ਸੈੱਟ ਹੈਗਾ ਵਾ ਜੀ।
ਹਾਂਜੀ, ਪੂਰਾ ਕਿ ਪੂਰਾ।
ਕਬੂਤਰ ਨੂੰ ਇਹਨਾਂ ਕੋਲ ਫਨਕਾਰੀ ਹੈਗੀ ਆ।
ਇਹ ਕਵਰ ਉਸਤਾਦ ਦੀ ਤੇ ਸੱਜੀ ਬਾਂਹ ਹੀ ਆ ਕਿ ਜੋ ਕਹਿ ਦੇਣ ਉਹੀ ਹੋਣਾ।
ਜਾਣੀ ਕਿ ਜੇ ਆਪਾਂ ਈਜ਼ੀਲੀ ਲਾਈਏ, ਆਪਣਾ ਨਾਰਮਲ ਕਬੂਤਰ ਜੇ 4-5 ਘੰਟੇ ਉੱਡਿਆ ਹੋਇਆ, ਡੰਡੇ ਥੱਲੇ ਪੂਰਾ ਆਇਆ ਹੋਇਆ ਵਾ, ਉਹਨੂੰ 4 ਨੂੰ 7 ਘੰਟੇ ਦੇ ਕਿੱਦਾਂ ਲਿਆਉਣਾ ਵਾ, ਇਹਨਾਂ ਕੋਲ ਫਨਕਾਰੀ ਪੂਰੀ ਹੈਗੀ ਆ। ਮੰਨਦੇ ਤੁਸੀਂ ਇਹ ਗੱਲ ਨੂੰ?
ਹਾਂਜੀ, ਪੂਰੀ।
ਤੇ ਇਹਨਾਂ ਨੇ ਕਰਕੇ ਵੀ ਵਿਖਾਇਆ।
ਹਾਂਜੀ, ਹਾਂਜੀ, ਕਰਕੇ ਦਿਖਾਇਆ।
ਹਨਾ?
ਤੁਸੀਂ ਵੇਖਿਆ ਹੀ ਆ।
ਬਿਲਕੁਲ ਵੇਖਿਆ ਜੀ। ਤੇ ਉਹਦੇ ਵਿੱਚ ਜਿਹੜਾ ਦਾਣਾ ਪਾਣੀ ਆ, ਸੂਰਜ ਭਾਜੀ, ਤੁਹਾਡੇ ਦਾਣੇ ਪਾਣੀ ਦੇ ਵਿੱਚ ਮੈਡੀਸਿਨ ਆਉਂਦੀ ਆ ਕਿ ਜਾਂ ਦੇਸੀ ਤੁਹਾਡਾ ਦਾਣਾ ਪਾਣੀ ਆ? ਦੇਸੀ ਆ। ਮੈਡੀਸਿਨ ਕਿਤੇ ਵੀ ਟੱਚ ਨਹੀਂ ਕਰਦੇ ਤੁਸੀਂ, ਐਮਰਜੈਂਸੀ 'ਚ ਵੀ ਨਹੀਂ?
ਤੁਹਾਨੂੰ ਪਤਾ
ਵੀ ਮੈਡੀਸਿਨ ਦਾ ਟੱਚ ਮਾਰਦੇ ਜੋ। ਤੇ ਐਮਰਜੈਂਸੀ ਮਤਲਬ ਕਦੋਂ ਲੋੜ ਪੈਂਦੀ ਆ?
ਉਹ ਤੇ ਡਾਰਾਂ 'ਚ ਤੇ ਆਪਾਂ ਯੂਜ਼ ਨਹੀਂ ਕਰਦੇ ਕੋਈ ਮੈਡੀਸਿਨ ਵਗੈਰਾ ਕੁਛ ਨਹੀਂ। ਦਿਨ ਦਿਹਾੜ ਥੋੜ੍ਹਾ ਬਹੁਤ ਕਰਨਾ ਚਾਹੀਦਾ।
ਤੇ ਪਰ ਜੇ ਦਿਨ ਦਿਹਾੜ ਤੇ ਆਪਾਂ ਮੈਡੀਸਿਨ ਟੱਚ ਕਰਦੇ ਆ, ਕਈ ਕਬੂਤਰ ਝੱਲ ਲੈਂਦੇ ਆ, ਕਈ ਕਬੂਤਰ ਨਹੀਂ ਝੱਲਦੇ।
ਨਹੀਂ, ਆਪਾਂ ਹਰ ਇੱਕ ਕਬੂਤਰ ਨੂੰ, ਜਿਹਦਾ ਸਾਨੂੰ ਪਤਾ ਹੈ ਉਹ ਪੱਕੇ ਟਾਈਮ ਦਾ, ਆਪਾਂ ਕਬੂਤਰ ਦੀ ਡਾਰ ਨਹੀਂ ਵਧਾਉਂਦੇ, ਆਪਾਂ ਉਹਦੇ ਕੋਲ ਓਨੀ ਡਾਰ ਕਰਾਉਂਦੇ ਜਿੰਨੀ ਉਹ ਕਰਦਾ ਵਾ। ਮੈਡੀਸਨ ਦਾ ਥੋੜ੍ਹਾ ਬਹੁਤਾ ਇਹ ਟੱਚ ਦੇਈਦਾ ਵਾ ਕਿ ਆਪਣੀ ਲੋੜ 'ਚ ਲੱਗੇ।
ਅੱਛਾ, ਇੱਕ ਸਵਾਲ ਹੋਰ ਆ ਰਾਜਵੀਰ ਤੁਹਾਡੇ ਕੋਲ, ਜੇ ਕਬੂਤਰ ਨੂੰ ਆਪਾਂ ਐਵਰੇਜ ਦੇ ਵਿੱਚ ਲਿਆਉਣਾ ਹੋਵੇ, ਉਹਦੇ ਉੱਤੇ ਮੈਡੀਸਿਨ ਨਾਲ ਤਿਆਰੀ ਕਰਨੀ ਚਾਹੀਦੀ ਆ ਕਿ ਜਾਂ ਦੇਸੀ ਨਾਲ ਕਰਨੀ ਚਾਹੀਦੀ ਆ?
ਇਹ ਤੇ ਇਹਨਾਂ ਨੂੰ ਪਤਾ ਜੀ ਹੁਣ, ਇਹ ਉਹ ਦੱਸੋ।
ਸੂਰਜ ਭਾਈ, ਤੁਸੀਂ ਦੱਸ ਦਿਓ ਜੀ, ਜੇ ਆਪਾਂ ਐਵਰੇਜ ਬਣਾਉਣੀ ਆ, ਉਹਦੇ ਵਿੱਚ ਦੇਸੀ ਦਾਣਾ ਪਾਣੀ ਕਾਮਯਾਬ ਹੋਏਗਾ ਕਿ ਮੈਡੀਸਿਨ ਕਾਮਯਾਬ ਹੋਏਗੀ?
ਦੇਸੀ।
ਦੇਸੀ। ਸਲੂਟ ਹੈ ਭਾਜੀ ਇਹਨਾਂ ਨੂੰ, ਜਿਹੜਾ ਇਹਨਾਂ ਨੇ ਆ ਫੜ ਕੇ ਰੱਖੀ ਚੀਜ਼ ਕਿ ਦੇਸੀ ਕਾਮਯਾਬ ਆ। ਜੇ ਹਿੱਟ ਮਰਾਉਣੀ ਹੋਊਗੀ, ਫਿਰ ਕੀ ਕੰਮ ਕਰੋਗੇ?
ਫਿਰ ਤੇ ਤੁਹਾਨੂੰ ਪਤਾ ਹੀ ਹੈ, ਮੈਡੀਸਿਨ ਹੀ ਹੈ।
ਮੈਡੀਸਿਨ। ਲਓ ਭਾਈ, ਆ ਕਲੈਰੀਫਾਈ ਹੋ ਗਿਆ ਜੋ ਛੱਤ ਦੀ ਕਬੂਤਰਬਾਜੀ ਇਹਨਾਂ ਨੇ ਕੀਤੀ ਹੋਈ ਆ। ਜੇ ਤੁਸੀਂ ਐਵਰੇਜ ਫੜਨੀ ਆ, 2-2:30 ਵਜੇ ਤੱਕ ਕਬੂਤਰ ਬਹਾਉਣੇ ਆ, ਤੇ ਦੇਸੀ ਨੁਕਤਾ ਤੁਹਾਨੂੰ ਹਨਾ ਚਾਹੀਦਾ, ਕਬੂਤਰ ਪੂਰੇ ਕਰਨੇ ਆ। ਤੇ ਜੇ ਤੁਸੀਂ ਕਹਿੰਦੇ ਜੇ ਲੰਬੀ ਛਲਾਂਗ ਮਾਰਨੀ ਆ, ਤੇ ਲੰਬੀ ਛਲਾਂਗ ਮਾਰਨ ਵਾਸਤੇ ਤੁਹਾਨੂੰ ਮੈਡੀਸਿਨ ਵਿੱਚ ਐਡ ਕਰਨੀ ਪੈਣੀ ਆ।
ਵੈਸੇ ਆਪਾਂ ਜ਼ਿਆਦਾ ਯੂਜ਼ ਨਹੀਂ ਕਰਦੇ, ਪਰ ਕਈ ਵਾਰ ਕਰਨੀ ਪੈਂਦੀ ਜਦੋਂ ਬਾਜ਼ੀ ਵਾਲਾ ਟਾਈਮ ਹੋ ਜਾਂਦਾ, ਐਵਰੇਜ ਵਾਲੀ ਹੁੰਦੀ ਆ, ਫਿਰ ਹੋਰ ਵੀ ਉਹਦੇ ਅਕੋਰਡਿੰਗ ਆਪਾਂ ਚੱਲੀਦਾ ਵਾ।
ਤੇ ਕਬੂਤਰ ਵੀ ਉੱਤੇ ਥੱਲੇ ਹੋ ਜਾਂਦੇ ਨਾ।
ਆਪਾਂ ਕਬੂਤਰ ਦੇ ਅਕੋਰਡਿੰਗ ਚੱਲੀਦਾ ਵਾ ਕਿ ਉਹ ਕਿੱਦਾਂ ਕਿੱਦਾਂ ਚੱਲਣ ਡਿਆ ਸਾਡੇ ਨਾਲ।
ਅੱਛਾ, ਇੱਕ ਗੱਲ ਹੋਰ ਆ, ਇਹ ਜਿੱਦਾਂ ਹੁਣ ਆਪਾਂ ਡਾਰਾਂ 'ਚ ਕਬੂਤਰ ਪਾਇਆ ਵਾ, ਹਨਾ, ਤੇ ਤੁਸੀਂ ਤੇ ਸ਼ਿਕਾਰੀ ਬੰਦੇ ਜੋ, ਰਾਜਵੀਰ ਭਾਈ ਹੋਣੀ ਵੀ ਸ਼ਿਕਾਰੀ ਆ, ਇਹਨਾਂ ਨੇ ਤੇ ਫੱਟ ਹੱਥ 'ਚ ਆਇਆ, ਇਹਨਾਂ ਨੂੰ ਪਤਾ ਲੱਗ ਜਾਣਾ ਵੀ ਕਬੂਤਰ ਤਿਆਰ ਹੈਗਾ ਇਹ ਪੂਰਾ। ਨਵੇਂ ਖਿਡਾਰੀ ਜਿਹੜੇ ਆ, ਉਹਨਾਂ ਨੇ ਜੇ ਕਬੂਤਰ ਨੂੰ ਪਛਾਣਨਾ ਹੋਵੇ ਵੀ ਕਬੂਤਰ ਤਿਆਰ ਆ, ਉਹ ਕਿੱਦਾਂ ਪਰਖ ਕਰ ਸਕਦੇ ਆ?
ਜਿੱਦਾਂ ਮਤਲਬ ਕਹਿਣ ਦੇ ਕਿੱਦਾਂ ਕਿ ਕਬੂਤਰ ਉੱਡਿਆ ਵਾ।
ਹਾਂਜੀ, ਹਾਂਜੀ, ਉੱਡਿਆ ਕਬੂਤਰ, ਜਿੱਦਾਂ ਕੋਈ ਡਿੱਗਾ ਫੜਿਆ ਕਬੂਤਰ ਆਪਾਂ, ਕਬੂਤਰ ਤਿਆਰ ਹੋਏ ਦੀ ਕੀ ਲੱਛਣ ਹੁੰਦੇ ਆ?
ਉਹ ਉਹਦਾ ਬੋਡੀ ਸਟਰਕਚਰ ਪਹਿਲੀ ਗੱਲ ਤਾਂ ਫਿੱਟ ਹੋਊਗਾ, ਪਰ ਬਾਜੀ ਤੋਂ ਪੂਰਾ ਪਰਫੈਕਟ ਹੋਊਗਾ ਉਹ, ਜੋੜ ਹੱਡੀ ਤੋਂ ਵੀ, ਉਹ ਤੋਂ ਜੋੜ ਹੱਡੀ ਤੋਂ ਪਰਫੈਕਟ ਹੋਊਗਾ ਪੂਰਾ, ਠੀਕ ਆ। ਇੱਕ ਤੇ ਆਪਾਂ ਜਿੱਦਾਂ ਕਬੂਤਰ ਨੂੰ ਖੁਰਾਕ ਲੱਗੀ ਹੁੰਦੀ ਆ, ਆਪਾਂ ਉਹਨੂੰ ਵੀ ਜਿੱਦਾਂ ਮਤਲਬ ਵੇਖੀਦਾ ਵਾ ਕਿੱਦਾਂ ਖੁਰਾਕਾਂ ਲੱਗਣ ਡੀਆਂ, ਕਿੱਦਾਂ ਨਹੀਂ। ਇੱਕ ਹੋਰ ਸਭ ਤੋਂ ਪੁਰਾਣੀ ਪਛਾਣ, ਜਦੋਂ ਕਬੂਤਰ ਨੂੰ ਖੁਰਾਕਾਂ ਲੱਗਣ ਡੀਆਂ ਜਾਂ ਕਿੱਦਾਂ, ਕਬੂਤਰ ਨੂੰ ਜਦੋਂ ਹੱਥ ਲੱਗੇ ਹੁੰਦੇ ਆ, ਠੀਕ ਆ, ਉਹ ਮੈਲਾ ਹੋਇਆ ਹੁੰਦਾ ਵਾ, ਇੱਥੋਂ ਪਤਾ ਲੱਗਦਾ ਕਬੂਤਰ ਡਾਰਾ ਖਾਣ ਡਿਆ ਵਾ ਕਿੱਦਾਂ।
ਆਹ ਗੱਲ ਇਹਨਾਂ ਦੀ ਨੋਟ ਕਰ ਲਿਓ ਭਾਈ, ਇੱਥੇ ਆ ਕੇ ਇਹਨਾਂ ਨੇ ਜਿਹੜੀ ਗੱਲ ਕੀਤੀ ਆ ਨਾ, 100% ਮੈਂ ਇਹਨਾਂ ਨਾਲ ਐਗਰੀ ਹੈਗਾ ਵਾਂ। ਤੇ ਇਹ ਨਿਸ਼ਾਨੀ ਹੈਗੀ ਜੋ ਜਿਹੜਾ ਕਬੂਤਰ ਉੱਤੋਂ ਮੈਲਾ ਹੋਇਆ ਹੋਏਗਾ ਉੱਡਿਆ, ਸਮਝੋ ਖੁਰਾਕੇ ਚੜ੍ਹਿਆ ਹੋਇਆ ਵਾ ਕਬੂਤਰ। ਤੇ ਜਿਹੜਾ ਨਹੀਂ ਚੜ੍ਹਿਆ ਹੋਏਗਾ ਤੇ ਉਹ ਜਾਂ ਤੇ ਫਿਰ ਦੋ ਕੰਮ ਆ, ਜਾਂ ਉਹਨੇ ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਕੇ ਲਾਏ ਹੋਣਗੇ, ਹੈ ਨਾ, ਵੀ ਆਪ ਬਣਾ ਦਿੰਦੇ ਹੋਣਗੇ ਹੱਥ ਦੇ ਨਾਲ।
ਇਹ ਤਾਂ ਆਪਣਾ ਐਕਸਪੀਰੀਅੰਸ ਆ, ਆਪਾਂ ਕਿੱਦਾਂ ਕਬੂਤਰ ਨੂੰ ਸਮਝਣਾ ਵਾ।
ਅੱਛਾ, ਕਬੂਤਰ ਦੀ ਵਿੱਠ ਨੂੰ ਵੇਖ ਕੇ ਪਤਾ ਲੱਗ ਸਕਦਾ ਵਾ ਵੀ ਕਬੂਤਰ ਬਣਿਆ ਵਾ ਜਾਂ ਕੱਚਾ ਵਾ? ਬਾਕੀ ਜੀ ਆਪਾਂ ਗੱਲਾਂ ਬਾਤਾਂ ਕੀਤੀਆਂ ਸੂਰਜ ਵੀਰ ਜੀ ਦੇ ਨਾਲ, ਤੇ ਹੁਣ ਕਿਸੇ ਦਿਨ ਟਾਈਮ ਲੈ ਕੇ ਛੱਤ ਦਾ ਸ਼ੌਂਕ ਆਪਾਂ ਕਰਾਵਾਂਗੇ ਪੂਰਾ। ਜਿਹੜੇ ਕਬੂਤਰ ਉੱਡੇ ਆ, ਇਹਨਾਂ ਦੇ ਅਗਲੇ ਦਿਨ ਵੀ ਬੈਠੇ ਆ, ਤੇ 2025 ਦੀ ਫੁੱਲ ਤਿਆਰੀ ਆ। ਤੇ ਬੈਸਟ ਆਫ ਲੱਕ ਹੈ ਜੀ ਸਾਡੇ ਵੱਲੋਂ ਸੂਰਜ ਭਾਜੀ ਹੋਣਾਂ ਨੂੰ, ਰਾਜਵੀਰ ਭਾਜੀ ਹੋਣਾਂ ਨੂੰ। ਤੇ ਛੱਤ ਸਾਰਿਆਂ ਨੂੰ ਪਤਾ ਹੀ ਆ ਜੀ, ਕਵਰ ਉਸਤਾਦ ਜੀ ਕੈਨੇਡਾ ਵਾਲੇ, ਉਹਨਾਂ ਦੀ ਛੱਤ ਆ। ਤੇ ਦੱਸ ਦਿਓ ਇਹਨਾਂ ਬਾਰੇ। ਲਵਪ੍ਰੀਤ, ਸਾਂਭ ਇਹਦੀ ਆ, ਇਹ ਵੀ ਐਪਰੀਸ਼ੀਏਟ ਹੈ ਜੀ। ਇੱਧਰ ਲਵ ਵੀਰ ਜੀ, ਤੁਹਾਨੂੰ ਵੀ ਐਪਰੀਸ਼ੀਏਟ ਹੈ ਜੀ ਕਿ ਤੁਸੀਂ ਵੀ ਡਾਰਾਂ ਵਿੱਚ ਸਾਥ ਦਿੱਤਾ। ਬਾਕੀ ਕਵਰਵਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਤੇ ਇਦਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।
ਆਹ ਵੀਰ ਲੰਮੀਆਂ ਲੱਤਾਂ ਵਾਲੀ ਜਿਹੜੀ ਕਬੂਤਰੀ ਜੋੜਾ ਨਾ, ਹਾਂਜੀ, ਇਹਦੇ ਘਰੋਂ ਆਇਆ।
ਅੱਛਾ, ਆਹ ਜਿਹੜੀ ਲੰਮੀਆਂ ਲੱਤਾਂ ਵਾਲੇ ਆਪਾਂ ਉਧਰ ਸ਼ੌਕ ਕਰਾਇਆ ਜੀ, ਇਹਨਾਂ ਦੇ ਘਰੋਂ ਜੋੜਾ ਆਇਆ ਆ ਉਹ, ਠੀਕ ਆ। ਤੇ ਧੰਨਵਾਦ ਹੈ ਜਿਹੜਾ ਇਹਨਾਂ ਨੇ ਜੋੜਾ ਸਾਨੂੰ ਦਿੱਤਾ ਵਾ। ਤੇ ਬਾਕੀ ਆਹ ਵੇਖ ਲਓ ਜੀ, ਗਾਂਹ ਜੇਠ ਦੇ ਵਿੱਚ ਵੀ ਇਦਾਂ ਹੀ ਇਨਾਮ ਆਉਣ, ਕੱਪ ਆਉਣ ਤੇ ਇਦਾਂ ਹੀ ਵੀਡੀਓ ਸ਼ੂਟ ਕਰੀਏ ਤੇ ਪਰਿੰਦਿਆਂ ਦਾ ਸ਼ੌਂਕ ਵੀ ਤੁਹਾਨੂੰ ਜਲਦ ਕਰਾਵਾਂਗੇ। ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਨੂੰ। ਕਵਰਵਾੜ ਪੀਜਨ ਨੂੰ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਦੇ ਰਹੋ। ਧੰਨਵਾਦ ਜੀ।